ਆਓ ਸਾਰੇ ਬਾਲ Chhatbir ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਰੱਖਾਂ ਵਿੱਚ ਸ਼ੇਰ ਬਾਂਦਰ ਪਿੰਜਰੇ 'ਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਬਣ ਮਾਨਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਹਿਰਨਾਂ ਦੀ ਡਾਰ ਪਰੇ ਚੁੰਗੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਕੋਈ ਨਹੀਂ। ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਇਹ ਵੀ ਸਾਡੇ ਵੱਲ ਲੁਕ ਛੁਪ ਵੇਖਦੇ, ਇਹ ਵੀ ਸਾਡੇ ਵੱਲ ਲੁਕ ਛੁਪ ਵੇਖਦੇ। ਬਾਘ ਤੇ ਬਘੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ। ਬਾਰਾਸਿੰਗਾ ਵੇਖ ਕਥਾ ਯਾਦ ਆਵਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਵਦੀ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਉਹ ਤਾਂ ਬੱਚੇ ਚੱਕਦਾ, ਆਖਦਾ ਸੀ ਤਾਇਆ ਉਹ ਤਾਂ ਬੱਚੇ ਚੱਕਦਾ। ਨਿੱਕੇ ਜਿਹੇ ਸੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਆਵਾਜ਼ ਮਾਰਦੀ। ਅੱਧ ਸੁੱਤਾ ਉੱਲੂ ਸਾਡੇ ਵੱਲ ਝਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਗੁਟਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਪੰਛੀਆਂ ਦਾ ਰਾਜਾ ਮੋਰ ਪੈਲ ਪਾਵਦਾ, ਝੂਠ ਹੈ ਗੁਟਾਰਾਂ ਕੋਲ ਰੁੱਸ ਜਾਵਦਾ, ਝੂਠ ਹੈ ਗੁਟਾਰਾਂ ਕੋਲ ਰੁੱਸ ਜਾਵਦਾ। ਨਿੱਕੀ ਜਿਹੀ ਚੀਲ ਵਿੱਚ ਪੱਤੇ ਨੇ ਚੜ੍ਹੇ, ਬਗਲਾ ਭਗਤ ਵਿੱਚ ਕਿਵੇਂ ਨੇ ਖੜ੍ਹੇ, ਬਗਲੇ ਭਗਤ ਵਿੱਚ ਕਿਵੇਂ ਨੇ ਖੜ੍ਹੇ। ਇਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣੀ ਹੀ ਵਾਲੀ ਇਹਦੀ ਦਿੱਖ ਰੰਗਲੀ। ਲੂੰਬੜੀ ਨੂੰ ਵੇਖ ਬਾਤ ਯਾਦ ਆਵਦੀ, ਕਾਵਾਂ ਨੂੰ ਗਵੱਈਆ ਆਖ ਠੱਗ ਜਾਵਦੀ, ਕਾਵਾਂ ਨੂੰ ਗਵੱਈਆ ਆਖ ਠੱਗ ਜਾਵਦੀ। ਸਹੇ ਖਰਗੋਸ਼ ਲੰਮੀ ਛਾਲ ਮਾਰਦੇ, ਕਦੇ ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ।